ਖੰਨਾ 'ਚ ਅਚਾਨਕ ਇੱਕ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਜਦ ਇੱਕ ਸ਼ਖਸ ਵੱਲੋਂ ਇੱਕ ਮੈਡੀਕਲ ਸਟੋਰ ਦੇ ਉੱਤੇ ਹੀ ਤੇਜ਼ਾਬ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਪੂਰੀ ਘਟਨਾ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਜਿਸ ਥਾਂ ਤੇ ਇਹ ਘਟਨਾ ਵਾਪਰੀ ਹੈ, ਉਹ ਉਸ ਦੇ ਬਿਲਕੁਲ ਸਮੀਪ ਜੋ ਥਾਣਾ ਹੈ, ਉਹਨਾਂ ਦੋਵਾਂ ਦੇ ਵਿੱਚ ਦੂਰੀ ਜੋ ਫਾਸਲਾ ਹੈ ਉਹ ਸਿਰਫ ਤੇ ਸਿਰਫ ਡੇਢ ਸੌ ਗਜ ਦਾ ਫਾਸਲਾ ਹੈ। ਖੰਨਾ 'ਚ ਮੈਡੀਕਲ ਸਟੋਰ ਦੇ ਉੱਤੇ Acid Attack ਹੋਇਆ ਹੈ, ਜਿਸ ਤੋਂ ਬਾਅਦ ਕੈਮਿਸਟਾਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਖੰਨਾ 'ਚ ਇਸ ਮੈਡੀਕਲ ਸਟੋਰ ਦੇ ਉੱਤੇ ਹੋਇਆ ਹੈ। ਜੀਟੀ ਰੋਡ ਤੋਂ ਥਾਣੇ ਦੇ ਵਿੱਚ ਕਰੀਬ ਡੇਢ ਸੌ ਗਜ ਦੀ ਦੂਰੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਮੈਡੀਕਲ ਸਟੋਰ ਮੌਜੂਦ ਸੀ, ਜਿੱਥੋਂ ਦੇ ਕਿ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਗਏ ਹਨ ਅਤੇ ਇਸ ਪੂਰੇ ਮਾਮਲੇ 'ਚ ਕੈਮਿਸਟ ਐਸੋਸੀਏਸ਼ਨ ਨੇ ਆਰੋਪੀਆਂ ਨੂੰ ਫੜਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਅਸੀਂ ਜੇਕਰ ਗੱਲ ਕਰੀਏ ਤਾਂ ਖੰਨਾ ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸਿਟੀ ਥਾਣਾ ਇੱਕ ਦੇ ਨਾਲ ਸੀਆਈਏ ਸਟਾਫ ਵੀ ਜਾਂਚ ਦੇ ਵਿੱਚ ਸਹਿਯੋਗ ਦੇ ਰਿਹਾ ਹੈ। ਤਾਂ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਬਣ ਜਾਂਦੀ ਹੈ, ਘਟਨਾ ਵਾਪਰ ਜਾਂਦੀ ਹੈ, ਜਿੱਥੇ ਕਿ ਕੈਮਿਸਟ ਐਸੋਸੀਏਸ਼ਨ ਦੇ ਵਿੱਚ, ਕੈਮਿਸਟਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਖੰਨਾ ਦਾ ਇਹ ਮਾਮਲਾ ਹੈ, ਖੰਨਾ ਦੀ ਇਹ ਘਟਨਾ ਹੈ, ਜਿੱਥੇ ਕਿ ਸੀਸੀਟੀਵੀ ਕੈਮਰੇ ਤਾਂ ਤੋੜੇ ਹੀ ਗਏ ਹਨ ਅਤੇ ਨਾਲ ਹੀ ਆਰੋਪੀਆਂ ਦੇ ਵੱਲੋਂ Acid Attack ਕੀਤਾ ਗਿਆ ਹੈ, ਤੇਜ਼ਾਬ ਵੀ ਸੁੱਟਿਆ ਗਿਆ ਹੈ ਅਤੇ ਇਹ ਪੂਰਾ ਮਾਮਲਾ ਜੋ ਹੈ ਉਹ ਥਾਣੇ ਦੇ ਬਿਲਕੁਲ ਡੇਢ ਸੌ ਗਜ ਦੀ ਦੂਰੀ ਦੇ ਵਿੱਚ, ਡੇਢ ਸੌ ਗਜ ਦੇ ਫਾਸਲੇ ਦੇ ਵਿੱਚ ਇਹ ਪੂਰਾ ਮਾਮਲਾ ਜੋ ਹੈ, ਘਟਨਾ ਜੋ ਹੈ ਉਹ ਵਾਪਰੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੈਮਿਸਟ ਐਸੋਸੀਏਸ਼ਨ ਦੇ ਜੋ ਅਫੀਸ਼ੀਅਲਸ ਨੇ ਉਹਨਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਮੇਰਾ ਨਾਮ ਰਜਨੀਸ਼ ਕੌਰ ਵਧਾਵਨ ਹੈ ਜੀ।
ਤੇ ਕੀ ਦੇਖਿਆ ਜਾ ਕੇ ਸਵੇਰੇ ਦੁਕਾਨ ਤੇ ਜੀ?
ਸਵੇਰੇ ਆ ਲੜਕਾ ਅੱਠ ਸਵਾ ਅੱਠ ਵਜੇ ਦੁਕਾਨ ਤੇ ਆਇਆ ਜੀ ਲੜਕਾ, ਤੇ ਮੈਨੂੰ ਟੈਲੀਫੋਨ ਆਇਆ ਜੀ ਕੋਈ ਦੁਕਾਨ ਦੇ ਉੱਪਰ ਪਤਾ ਨਹੀਂ ਕੀ ਕੈਮੀਕਲ ਸੁੱਟਿਆ ਹੋਇਆ ਜੀ, ਤੁਸੀਂ ਬਾਊ ਜੀ ਆਓ। ਜਦ ਮੈਂ ਆ ਕੇ ਦੇਖਿਆ, ਕੈਮੀਕਲ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸੁੱਟਿਆ ਗਿਆ ਸੀ, ਫਰਸ਼ ਲਾਲ ਮਤਲਬ ਕਿ ਚਿੱਟੇ ਰੰਗ ਦਾ ਕੱਢ ਦਿੱਤਾ ਗਿਆ ਸੀਗਾ। ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਇਹਨੂੰ ਤੁਸੀਂ ਖਤਮ ਕਰੋ। ਜਦ ਅਸੀਂ ਦਸ ਪੰਦਰਾਂ ਮਿੰਟ ਮੇਰਾ ਦਿਮਾਗ ਲਾਇਆ ਵੀ ਮੈਂ ਕੈਮਰੇ ਦੇਖਾਂ, ਕੈਮਰੇ ਇੰਨੀ ਉੱਚੀ ਉੱਚੀ ਪੱਚੀ ਪੱਚੀ ਤੀਹ ਤੀਹ ਫੁੱਟ ਤੇ ਲੱਗੇ ਹੋਏ ਨੇ, ਐਸਐਸਪੀ ਇੰਸਟਰਕਸ਼ਨਾਂ ਦੇ ਹਿਸਾਬ ਮੁਤਾਬਕ ਵੀ ਕੋਈ ਵੀ ਡੀਟੀ ਰੋਡ ਤੇ ਚੱਲ ਸਾਡੀ ਲੋੜ ਨਹੀਂ, ਕਿਸੇ ਹੋਰ ਦੀ ਲੋੜ ਦੇ ਵੀ ਹੱਲ ਹੋ ਸਕਦੀ ਹੈ। ਉਹ ਪੱਚੀ ਤੀਹ ਤੀਹ ਫੁੱਟ ਦੇ ਉੱਪਰ ਕੈਮਰੇ ਲਾ ਕੇ ਬੰਦੇ ਨੇ ਬੜੀ ਤਸੱਲੀ ਦੇ ਨਾਲ ਇਹ ਕੰਮ ਕਰਕੇ ਉਹੀ ਤਾਰਾਂ ਨੈੱਟ ਦੀਆਂ ਵੱਢੀਆਂ ਗਈਆਂ। ਨੈੱਟ ਵਾਲੇ ਦੱਸ ਕੇ ਗਏ ਨੇ ਸਾਨੂੰ ਜਿਹੜੀਆਂ ਤੁਹਾਡੇ ਕੰਸਰਨਡ ਸੀਗੀਆਂ, ਕਹਿੰਦੇ ਸਾਨੂੰ ਵੀ ਉੱਪਰ ਚਾੜ੍ਹ ਲਓ, ਸਾਨੂੰ ਵੀ ਨਹੀਂ ਪਤਾ ਲੱਗਣਾ ਸਾਡੀ ਨੈੱਟ ਦੀ ਤਾਰ ਕਿਹੜੀ ਹੈ। ਬਹੁਤ ਪਲੈਨਡ, ਬਹੁਤ ਵੈਲ ਮੈਨੇਜਡ ਕੰਮ ਹੋਇਆ ਇਹ ਕੈਮੀਕਲ ਅਟੈਕ। ਇਹ ਨਵੇਂ ਕਿਸਮ ਦਾ ਅਟੈਕ ਸ਼ੁਰੂ ਹੋਇਆ ਖੰਨੇ ਦੇ ਵਿੱਚ। ਇਹ ਹੁਣ ਕਿੱਥੇ ਜਾਊਗਾ ਸਾਨੂੰ ਨਹੀਂ ਪਤਾ, ਐਂਡ ਕਿੱਥੇ ਹੋਣਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਦੇ ਸਿਸਟਮ ਨੂੰ ਜਲਦੀ ਤੱਕ ਇਨਵੈਸਟੀਗੇਸ਼ਨ ਕਰਕੇ ਜ਼ੀਰੋ ਬੰਦਾ ਬਾਹਰ ਕੱਢ ਕੇ ਦਿੱਤਾ ਜਾਵੇ।
ਤੇ ਪਹਿਲਾਂ ਵੀ ਕੋਈ ਘਟਨਾ ਹੋਈ ਦੁਕਾਨ ਤੇ ਜੀ?
ਪਹਿਲਾਂ ਡੇਢ ਮਹੀਨਾ ਪਹਿਲਾਂ ਹੋਈ ਸੀ ਜੀ, ਉਹ ਮੇਰੇ ਕੈਮਰੇ ਨੀਵੇਂ ਲੱਗੇ ਹੋਏ ਸੀ, ਉਹ ਉਹ ਵੀ ਡਿਸਟਰਬ ਕੀਤੇ ਗਏ ਸੀਗੇ। ਉਦੋਂ ਮੈਂ ਕਿਹਾ ਛੱਡਿਆ, ਚਲੋ ਬੱਚਾ ਕੋਈ ਸ਼ਰਾਰਤ ਕਰ ਗਿਆ ਹੋਣਾ ਜਾਂ ਕੋਈ ਛੇੜਖਾਨੀ ਕਰ ਗਿਆ ਹੋਣਾ, ਅਸੀਂ ਨਹੀਂ ਸੀਰੀਅਸਲੀ ਲਿੱਤਾ। ਲੇਕਿਨ ਹੁਣ ਇਹ ਬਹੁਤ ਸੀਰੀਅਸ ਮੈਟਰ ਹੈ। ਕੈਮਰੇ ਪੱਚੀ ਤੀਹ ਫੁੱਟ ਤੋਂ ਉੱਪਰ ਲਾਏ ਜਾ ਰਹੇ ਨੇ, ਕੈਮੀਕਲ ਤੇਜ਼ਾਬ ਹੋ ਰਿਹਾ, ਕੱਲ੍ਹ ਨੂੰ ਮੇਰੇ ਤੇ ਵੀ ਕੋਈ ਐਸਿਡ ਸੁੱਟ ਸਕਦਾ, ਮੈਨੂੰ ਘਰ ਜਾਂਦੇ ਡਿਸਟਰਬ ਕਰ ਸਕਦਾ। ਅਸੀਂ ਨੌ ਵਜੇ ਤੱਕ ਰਾਤ ਨੂੰ ਇੱਥੇ ਹੁੰਦੇ ਹਾਂ ਜੀ।
ਤੇ ਕੀ ਮੰਗ ਕੀ ਕਰਦੇ ਹੋ ਖੰਨਾ ਪ੍ਰਸ਼ਾਸਨ?
ਮੰਗ ਜ਼ੀਰੋ ਪਰਸੈਂਟ ਦੀ ਮੰਗ ਕਰਦੇ ਹਾਂ, ਸਾਡੀ ਸੁਰੱਖਿਆ ਕੀਤੀ ਜਾਵੇ। ਇਹ ਜਿਹੜੇ ਕਾਂਡ ਹੋਇਆ ਇਹਨੂੰ ਜ਼ੀਰੋ ਲੈਵਲ ਤੱਕ ਡੀਪ ਇਨਵੈਸਟੀਗੇਸ਼ਨ ਕਰਕੇ ਇਹਦਾ ਜਿਹੜਾ ਵਿਕਟਮ ਹੈ ਉਹਨੂੰ ਬਾਹਰ ਕੱਢਿਆ ਜਾਵੇ ਤੇ ਪ੍ਰੈਸ ਨੂੰ ਦਿੱਤਾ ਜਾਵੇ ਇਹ।
ਮੈਂ ਪ੍ਰਿਤਪਾਲ ਸਿੰਘ, ਪ੍ਰਧਾਨ ਖੰਨਾ ਕੈਮਿਸਟ ਐਸੋਸੀਏਸ਼ਨ।
ਤੇ ਅੱਜ ਜਿਹੜੀ ਕੀ ਘਟਨਾ ਹੋਈ ਹੈ ਜਿਹੜੀ ਮੈਡੀਕਲ ਤੇ ਹੋਈ ਹੈ?
ਦੇਖੋ, ਇਹ ਦਿਨ ਪ੍ਰਤੀ ਦਿਨ ਘਟਨਾਵਾਂ ਬੜੀਆਂ ਸੋਚ ਨੂੰ ਇਹਦਾ ਨਾਂ ਕੀ ਸਾਡੇ ਬੜੀ ਸੰਕੀਰਨ ਕਰ ਦਿੰਦੀਆਂ ਨੇ ਕਿ ਜਿਵੇਂ ਰਾਤ ਵਾਰਦਾਤ ਵਧਾਵਨ ਮੈਡੀਕਲ ਹਾਲ ਤੇ ਹੋਈ ਹੈ, ਬੜੀ ਦੁਖਦਾਈ ਹੈ ਵੀ ਪਹਿਲਾਂ ਆ ਕੇ ਉਹਨਾਂ ਨੇ ਤਿੰਨ ਮਤਲਬ ਬੰਦਿਆਂ ਨੇ ਜਿਹੜੀ ਹੈ ਪੂਰੇ ਕੈਮਰੇ ਤੋੜੇ ਨੇ, ਬਾਹਰਲੇ ਕੈਮਰੇ ਤੋੜੇ, ਜਦ ਕਿ ਉਹ ਪਹੁੰਚ ਤੋਂ ਵੀ ਜ਼ਿਆਦਾ ਦਸ ਬਾਰਾਂ ਫੁੱਟ ਤੇ ਕੈਮਰਾ ਲੱਗਿਆ ਹੋਇਆ ਸੀ, ਉਸ ਕੈਮਰੇ ਨੂੰ ਵੀ ਤੋੜਿਆ ਗਿਆ। ਫਿਰ ਕੈਮੀਕਲ ਦੁਕਾਨਾਂ ਦੇ ਸ਼ਟਰਾਂ ਨੂੰ ਸ਼ਟਰ ਤੋੜਨ ਦੇ ਮਕਸਦ ਦੇ ਨਾਲ ਉਹਦੇ ਬਾਅਦ ਪਤਾ ਨਹੀਂ ਕੀ ਵਾਰਦਾਤ ਕਰਨੀ ਸੀ, ਇੱਕ ਬਹੁਤ ਖਤਰਨਾਕ ਕੈਮੀਕਲ ਸਿੱਟੇ ਗਏ, ਜਦ ਕਿ ਸਵੇਰੇ ਸਵੇਰੇ ਆ ਕੇ ਵੀ ਅਸੀਂ ਦੇਖਿਆ ਤਾਂ ਉਰੇ ਬਹੁਤ ਬਦਬੂ ਸੀ ਉਸ ਕੈਮੀਕਲ ਦੀ। ਸੋ ਪ੍ਰਸ਼ਾਸਨ ਦੇ ਉਰੇ ਅਸੀਂ ਇਤਲਾਹ ਕਰਤੀ ਸੀ, ਸੀਆਈ ਸਟਾਫ ਆਪਣੀ ਇਨਕੁਆਇਰੀ ਕਰ ਰਿਹਾ ਹੈ ਔਰ ਪੁਲਿਸ ਪ੍ਰਸ਼ਾਸਨ ਵੀ ਉਰੇ ਆ ਕੇ ਗਿਆ।
ਜਿੱਥੇ ਵਾਰਦਾਤ ਹੋਈ ਹੈ, ਇੱਥੋਂ ਥਾਣਾ ਕਿੰਨੀ ਦੂਰ ਹੈ ਜੀ?
ਸਿਰਫ ਮੇਰੇ ਖਿਆਲ ਸੌ ਜਾਂ ਡੇਢ ਸੌ ਗਜ਼ ਦੀ ਦੂਰੀ ਤੇ ਹੈ ਥਾਣਾ ਔਰ ਸਿਟੀ ਵਨ ਉਹਦੇ 'ਚ ਇਹਦਾ ਨਾਂ ਕੀ ਹੈ, ਆਹ ਬਿਲਕੁਲ ਵਾਰਦਾਤ ਦੇ ਬਿਲਕੁਲ ਨੇੜੇ ਹੀ ਹੈ। ਔਰ ਇਹਦੇ 'ਚ ਜਿਵੇਂ ਆਹ ਜੀਟੀ ਰੋਡ, ਮੈਨੂੰ ਬੜੀ ਇਸ ਚੀਜ਼ ਦੇ ਉੱਤੇ ਬੜੀ ਦੁੱਖ ਪ੍ਰਗਟ ਹੁੰਦਾ ਹੈ ਵੀ ਜੀਟੀ ਰੋਡ ਜਿੱਥੇ ਕਿ ਆਵਾਜਾਈ ਹਰ ਦਿਨ ਹਰ ਰਾਤ, ਔਰ ਇਹ ਚੌਂਕ ਹੈ ਲੜੀ ਚੌਂਕ, ਜਿੱਥੇ ਮੰਤਰੀ ਸਾਹਿਬ ਦਾ ਘਰ ਵੀ ਅੱਗੇ ਜਾ ਕੇ ਹੈ ਇਸ ਰੋਡ ਦੇ ਉੱਤੇ, ਜੇ ਉਰੇ ਚੀਜ਼ਾਂ 'ਚ ਸੁਰੱਖਿਅਤ ਨਹੀਂ ਹੈਗੇ ਅਸੀਂ, ਤੇ ਮੈਨੂੰ ਲੱਗਦਾ ਮੈਨੂੰ ਇਹ ਬਹੁਤ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ।
ਉਹ ਚੌਂਕ ਹੈ ਇਹ।
ਔਰ ਪਿਛਲੇ ਦਿਨੀ ਵੀ ਇਹਦਾ ਨਾਂ ਕੀ ਹੈ, ਖੰਨਾ ਖੰਨੇ ਦੇ ਕਈ ਕੈਮਿਸਟਾਂ ਦੇ ਤਾਲੇ ਤੋੜੇ ਗਏ ਸਵੇਰੇ ਪੰਜ ਸਵਾ ਪੰਜ ਦੇ ਵਿੱਚ, ਔਰ ਹਾਲੇ ਤੱਕ ਉਹ ਦੋਸ਼ੀਆਂ ਨੂੰ ਵੀ ਨਹੀਂ ਫੜਿਆ ਗਿਆ।
ਜਿਸ ਤਰ੍ਹਾਂ ਅੱਜ ਬਾਈ ਤਰੀਕ ਹੈ ਜੀ, ਆ ਛੱਬੀ ਜਨਵਰੀ ਨੂੰ ਲੈ ਕੇ ਵੀ ਅਲਰਟ ਕੀਤਾ, ਲੱਗਦਾ ਕੋਈ ਪੁਲਿਸ ਮੁਸਤੈਦ ਹੈ?
ਨਹੀਂ, ਦੇਖੋ, ਮੈਨੂੰ ਇਹ ਨਹੀਂ ਲੱਗਦਾ ਵੀ ਜੀਟੀ ਰੋਡ ਦੇ ਉੱਤੇ ਕਿਤੇ ਪੁਲਿਸ ਮੁਸਤਾਦ ਹੈ, ਪਰ ਅਸੀਂ ਕਹਿੰਦੇ ਹਾਂ ਵੀ ਅਸੀਂ ਪ੍ਰਸ਼ਾਸਨ ਦੇ ਨਾਲ ਪੂਰਾ ਸਹਿਯੋਗ ਕਰਾਂਗੇ ਇਸ ਚੀਜ਼ 'ਚ। ਔਰ ਪ੍ਰਸ਼ਾਸਨ ਜਿ- ਜਿਵੇਂ ਉਹਨਾਂ ਪੁਲਿਸ ਵਾਲਿਆਂ ਨੇ ਕਹਿ ਕੇ ਵੀ ਗਏ ਨੇ, ਐਸ ਐਚ ਓ ਸਾਹਿਬ ਕਹਿ ਕੇ ਗਏ ਨੇ, ਸੀਆਈ ਸਟਾਫ ਆਪਣੀ ਇਨਕੁਆਇਰੀ ਕਰ ਰਿਹਾ ਹੈ। ਸੋ ਸਾਨੂੰ ਉਮੀਦ ਵੀ ਹੈ, ਅਸੀਂ ਪੂਰਾ ਭਰੋਸਾ ਰੱਖਦੇ ਹਾਂ ਸੰਵਿਧਾਨਿਕ ਢਾਂਚੇ ਦੇ ਵਿੱਚ, ਸਾਨੂੰ ਇਹ ਦੋਸ਼ੀਆਂ ਨੂੰ ਫਟਾਫਟ ਫੜਿਆ ਜਾਵੇ, ਨਹੀਂ ਸਾਨੂੰ ਅੰਦੋਲਨ ਲਈ ਮਜਬੂਰ ਨਾ ਕੀਤਾ ਜਾਵੇ। ਨਹੀਂ ਅਸੀਂ ਆਪਣਾ ਅਗਲਾ ਸਟੈਪ ਜਿਹੜਾ ਹੈ, ਅਸੀਂ ਕੈਮਿਸਟ ਉਰੇ ਬਿਲਕੁਲ ਸੁਰੱਖਿਅਤ ਨਹੀਂ ਸਮਝ ਰਹੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਪਣੀ।